ਉਹਦਾ ਜਵਾਬ ਜਿਹੜਾ ਹੈ ਉਹ ਸਾਡੇ ਲੋਕ, ਆਪ ਦਾ ਇਕੱਠ, ਹਰਿਆਣਾ, ਪੰਜਾਬ ਤੇ ਪੂਰੇ ਭਾਰਤ ਦੇ ਲੋਕ ਜਿਹੜੇ ਆ ਉਹ ਇਕੱਠੇ ਹੋ ਕੇ ਦੇਣਗੇ। ਸੋ ਟੈਕਨੀਕਲ ਗੱਲਾਂ ਜਿੰਨੀਆਂ ਵੀ ਸੀ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ ਕੀਤੀਆਂ। ਮੈਂ ਤਾਂ ਆਪਣੇ ਇੱਥੇ ਆਏ ਹੋਏ ਸਾਰੇ ਹੀ ਮੀਡੀਆ ਦੇ ਥਰੂ ਆਪਣੇ ਲੋਕਾਂ ਨੂੰ, ਘਰ ਬੈਠੇ ਕਿਸਾਨਾਂ ਨੂੰ, ਦੇਸ਼ ਭਰ ਦੇ ਜਿਹੜੇ ਲੜਨ ਵਾਲੇ ਲੋਕ ਹੈ, ਉਹਨਾਂ ਨੂੰ ਇਹ ਬੇਨਤੀ ਕਰਨੀ ਚਾਹਾਂਗਾ ਕਿ ਇਹ ਅੰਦੋਲਨ ਇਸ ਵੇਲੇ ਦੁਨੀਆ ਭਰ ਦੇ ਵਿੱਚ ਖੜਾ ਹੋ ਗਿਆ ਤੇ ਅੱਜ ਸਮਾਂ ਹੈ ਕਿ ਅਸੀਂ ਇਕਜੁੱਟ ਹੋ ਕੇ ਆ ਜਿਹੜੀਆਂ ਮੰਗਾਂ ਤੇ ਅਸੀਂ ਲੜ ਰਹੇ ਹਾਂ, ਇਹ ਘਰ ਬੈਠਣ ਦਾ ਸਮਾਂ ਨਹੀਂ। ਆਓ ਇਹ ਸਰਕਾਰ ਦੇ ਖਿਲਾਫ ਇਕੱਠੇ ਹੋ ਕੇ ਆਪਣੀਆਂ ਹੱਕੀ ਮੰਗਾਂ ਜਿਹੜੀਆਂ ਉਹਨਾਂ ਤੇ ਆਵਾਜ਼ ਬੁਲੰਦ ਕਰੀਏ ਤੇ ਮੋਰਚਿਆਂ ਦੇ ਵਿੱਚ ਵੱਧ ਤੋਂ ਵੱਧ ਸ਼ਮੂਲੀਅਤ ਕਰੀਏ। ਹੁਣ ਮੈਂ ਬੇਨਤੀ ਕਰੂੰਗਾ ਮਨਜੀਤ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਤੁਹਾਨੂੰ ਸਾਡੇ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਤੇ ਗੈਰ ਰਾਜਨੀਤਿਕ ਦੇ ਆਗੂ ਨੇ, ਲੀਡਰ ਨੇ ਸਾਡੇ ਤੁਹਾਨੂੰ ਸਾਰਾ ਕੁਝ ਦੱਸ ਚੁੱਕੇ ਆ। ਮੈਂ ਤਾਂ ਆਹੀ ਕਹਿਣਾ ਚਾਹੂੰਗਾ ਵੀ ਜਿਹੜੀ ਇਹ ਗਲਤ ਅਫਵਾਹਾਂ ਉਡਾਈ ਜਾ ਰਹੀਆਂ ਨੇ ਵੀ ਮੋਰਚੇ 'ਚ ਇਕੱਠ ਨਹੀਂ, ਕੁਛ ਨਹੀਂ, ਕਿਉਂਕਿ ਇਹ ਜਿਹੜੇ ਕੁਛ ਬੰਦੇ ਨੇ, ਮੀਡੀਆ ਜਿਹੜਾ ਉਹ ਹੈਗਾ ਜਿਹੜਾ ਵੀ ਮੋਦੀ ਸਰਕਾਰ ਦੇ ਪੱਖੀ ਮੀਡੀਆ ਹੈ। ਤੁਸੀਂ ਸਾਰੇ ਵੀਰ ਸਾਡੇ ਪੱਖ ਦੇ ਬੈਠੇ ਹੋ, ਤੁਸੀਂ ਦੇਖ ਰਹੇ ਹੋ ਵੀ ਕਿੰਨਾ ਵੱਡੀ ਤਾਦਾਦ ਦੇ ਵਿੱਚ ਉਰੇ ਇਕੱਠ ਹੈ, ਕਿੰਨੇ ਲੋਕ ਸਾਡੇ ਨਾਲ ਨੇ। ਰਹੀ ਗੱਲ ਸਰਕਾਰ ਦੀ, ਜਿਹੜਾ ਉਹ ਇੱਕ ਟਾਲਣ ਦੀ ਗੱਲ ਜਿੱਦਾਂ ਹੋਈ ਸੀਗੀ ਵੀ ਕਰਦੇ ਨੇ, ਕਿਉਂਕਿ ਪੰਧੇਰ ਸਾਹਿਬ ਨੇ ਦੱਸਿਆ ਜੇ ਉਹ ਚਾਹਣ ਐਟ the spot ਸੰਸਦ ਬੁਲਾ ਕੇ ਦੁਬਾਰੇ ਕਾਨੂੰਨ ਬਣਾਇਆ ਜਾ ਸਕਦਾ, ਲਾਗੂ ਛੇ ਮਹੀਨੇ ਚ ਹੋ ਜਾਊਗਾ, ਕਿਉਂਕਿ ਇਹ ਟਾਲਣ ਦੀ ਕੋਸ਼ਿਸ਼ ਨਾ ਕਰ, ਨਹੀਂ ਤਾਂ ਜਿਹੜਾ ਦਿੱਲੀ ਜਾਣ ਦੀ ਸਾਡੀ ਕਾਲ ਹੈ ਉਹ ਬਰਕਰਾਰ ਹੈ ਤੇ ਉੱਥੇ ਜਾ ਕੇ ਰਵਾਂਗੇ। ਜੇ ਕੱਲ੍ਹ ਦੀ ਮੀਟਿੰਗ 'ਚ ਗੱਲ ਕੋਈ ਨਹੀਂ ਹੁੰਦਾ ਤਾਂ ਮੈਂ ਸਾਰੇ ਨੌਜਵਾਨ ਵੀਰਾਂ ਨੂੰ ਵੀ ਕਹੂੰਗਾ, ਜਦੋਂ ਤੱਕ ਸਾਡੇ ਸੀਨੀਅਰ ਆਗੂ ਕੋਈ ਗੱਲ ਨਹੀਂ ਕਹਿੰਦੇ, ਸਾਨੂੰ ਸੁਨੇਹਾ ਨਹੀਂ ਦਿੰਦੇ ਹੈਗੇ, ਆਪਾਂ ਜਿਹੜਾ ਇਹ ਅੰਦੋਲਨ ਦੇ ਵਿੱਚ ਕੁਛ ਆ ਕੇ ਹੁੱਲੜਬਾਜ਼ੀ ਕਰਨ ਵਾਲੇ ਲੋਕ ਆ, ਉਹਨਾਂ ਦੀ ਗੱਲਾਂ 'ਚ ਨਾ ਆਈਏ, ਬਚਾਅ ਰੱਖੀਏ ਤਾਂ ਕਿ ਪੂਰੇ ਮੋਰਚਾ ਸਾਡਾ ਜਿੱਦਾਂ ਚੱਲ ਰਿਹਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਹੋਏ ਤੇ ਕਰਮਚਾਰੀਆਂ ਦਾ ਧੰਨਵਾਦ। ਤੁਸੀਂ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਹੋ, ਕਿਉਂਕਿ ਜਿਹੜਾ ਅੰਦੋਲਨ ਆ ਇਹ ਮੀਡੀਆ ਔਰ ਜਨਤਾ ਦੇ ਸਿਰ ਤੇ ਹੁੰਦਾ। ਲੀਡਰ ਸਿਰਫ ਹੋਕਾ ਦੇਣ ਲਈ ਹੁੰਦੇ ਆ। ਸਾਡਾ ਕੰਮ ਹੈ ਰੋਜ਼ ਤੇ ਰੋਜ਼ ਹੋਕਾ ਦੇਣਾ ਔਰ ਜਿਹੜੇ ਕੋਈ ਨਵੇਂ ਕਾਨੂੰਨ ਆਉਂਦੇ ਆ ਉਹਨਾਂ ਤੋਂ ਜਾਗਰੂਕ ਕਰਾਉਣਾ। ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਪੂਰੀ ਤਰੀਕੇ ਨਾਲ ਜਾਗਰੂਕ ਕਰਾ ਚੁੱਕੇ ਆ ਔਰ ਜਿਹੜੀ ਆਉਣ ਵਾਲਾ ਸਮਾਂ ਆ, ਕੱਲ੍ਹ ਦੀ ਮੀਟਿੰਗ ਤੋਂ ਬਾਅਦ ਜਿਹੜਾ ਵੱਡਾ ਇਕੱਠ ਕਰਕੇ ਜਿਹੜਾ ਆਪਾਂ ਰੱਖਣਾ ਇੱਥੇ, ਕਿਉਂਕਿ ਉਹਦੀ ਅਪੀਲ ਜਿਹੜੀ ਆ ਉਹ ਸੰਗਤਾਂ ਨੂੰ ਕਰਦੇ ਕਿ ਪਿੰਡਾਂ ਦੇ ਵਿੱਚੋਂ ਸਾਡੇ ਜਿਹੜੇ ਲੋਕ ਨੇ, ਜਿਹੜੇ ਸਾਡੇ ਘਰਾਂ ਦੇ ਵਿੱਚ ਬੈਠੇ ਨੇ, ਜਥੇਬੰਦਕ ਢਾਂਚੇ ਨਾਲ ਜੁੜੇ ਨੇ, ਜਿਹੜੇ ਬਗੈਰ ਜਥੇਬੰਦਕ ਢਾਂਚੇ ਤੋਂ ਲੋਕ ਨੇ, ਉਹ ਵੀ ਟਰਾਲੀਆਂ ਭਰ ਭਰ ਕੇ ਵੀਰਾਂ ਘੱਤ ਕੇ ਜਿਹੜੀਆਂ ਹਰ ਇੱਕ ਮੋਰਚੇ ਦੇ ਵਿੱਚ ਜਿੱਥੇ ਜਿੱਥੇ ਸਾਡੇ ਮੋਰਚੇ ਲੱਗੇ ਨੇ ਉਹਨਾਂ 'ਚ ਸ਼ਮੂਲੀਅਤ ਕਰਨ, ਕਿਉਂਕਿ ਇਹ ਜਿਹੜਾ ਮੌਕਾ, ਇਹ ਜਿਹੜਾ ਸਮਾਂ ਆ, ਇਹ ਸਮਾਂ ਜਿਹੜਾ ਅਗਾੜੀ ਆ ਉਹ ਚੋਣ ਜਾਬਤੇ ਨੂੰ ਜਾ ਰਿਹਾ ਥੋੜ੍ਹਾ ਜਿਹਾ, ਉਹਦੇ ਉਹਦੇ ਵਿੱਚ ਜਿਹੜੀ ਤਿਆਰੀ ਆ ਬਹੁਤ ਵੱਡੀ ਕਰਕੇ ਸਾਨੂੰ ਜਿਹੜੀ ਆ ਆਉਣਾ ਚਾਹੀਦਾ, ਕਿਉਂਕਿ ਜਿਹੜਾ ਇਸ ਟਾਈਮ ਜਿਹੜਾ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਜਿਹੜਾ ਅਗਲਾ ਕੰਮ ਹੈ ਜਿਹੜਾ ਕੀਤਾ ਜਾਵੇ। ਇਹਦੇ ਵਿੱਚ ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ, ਸਵਾਲ ਹੈ ਕੋਈ?
ਸਰ, ਬੈਠ ਜਾਓ ਜੀ ਇੱਕ ਵਾਰੀ ਪਲੀਜ਼।
ਪੰਧੇਰ ਸਾਹਿਬ, ਸਵਾਲ ਪਹਿਲਾਂ ਇਹੀ ਹੈ, ਸਵਾਲ ਤਾਂ ਲੈਣਾ, ਸਵਾਲ ਤਾਂ ਲੈਣਾ। ਪੰਧੇਰ ਸਾਹਿਬ, ਸਭ ਤੋਂ ਪਹਿਲਾਂ ਸਵਾਲ ਇਹ ਹੈ ਕਿ ਬਹੁਤ ਸਾਰੀਆਂ ਉਹ ਵਾਰ-ਵਾਰ ਕਹਿ ਰਹੀਆਂ ਨੇ ਕਿ ਜੇ ਸਾਨੂੰ ਸੱਦਿਆ ਜਾਂਦਾ ਤਾਂ ਅਸੀਂ ਆਉਣ ਲਈ ਤਿਆਰ ਹਾਂ। ਕੀ ਤੁਸੀਂ ਅੱਜ ਮੰਚ ਤੋਂ ਸੱਦਾ ਦਿੰਦੇ ਹੋ ਕਿ ਜਾਂ ਉਹਨਾਂ ਨਾਲ ਕੋਈ ਗੱਲਬਾਤ ਤੁਸੀਂ ਕਰੋਗੇ ਕਿ ਉਹ ਵੀ ਆਉਣ, ਇਸ ਮਾਹੌਲ ਦੇ ਵਿੱਚ ਸ਼ਾਮਲ ਹੋਣ?
ਆ ਦੇਖੋ
Sir, camera face.
ਦੇਖੋ, ਗੱਲਬਾਤ ਤਾਂ ਸਾਰਿਆਂ ਨਾਲ ਹੋਈ ਸੀਗੀ, ਹੋ ਵੀ ਰਹੀ ਆ। ਇੱਕ ਦੋਵਾਂ ਫੋਰਮਾਂ ਨੇ ਆਪਣਾ ਜਾਬਤਾ ਬਣਾਇਆ ਹੈਗਾ ਵਾ। ਜੋ ਵੀ ਉਹ ਜਾਬਤੇ ਨੂੰ ਫੁੱਲਫਿਲ ਕਰੇਗਾ, ਕਿਸੇ ਨੂੰ ਵੀ ਇੱਥੇ ਸੱਦੇ ਤੇ ਇਨਕਾਰ ਨਹੀਂ ਹੈਗਾ। ਇਹ ਆ। ਹਾਂਜੀ,
ਅੱਜ ਸੁਣਨੇ ਚ ਆਇਆ ਹੋਰ ਵੀ ਜਥੇਬੰਦੀਆਂ ਆ ਰਹੀਆਂ ਨੇ, ਉਹਦੇ ਸਮਰਥਨ ਦੇ ਰਹੀਆਂ ਨੇ ਜਿਹੜੀ
ਧੰਨਵਾਦੀ ਆ ਕੋਈ ਵੀ ਭਰਾ ਸਾਡੇ ਆ ਜਾਏ, ਮਿਹਰਬਾਨੀ।
ਹਰਿਆਣਾ ਪੁਲਿਸ ਦੇ ਵੱਲੋਂ ਕੁਝ ਵੀਡੀਓ ਜਾਰੀ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਖਾਲਿਸਤਾਨ ਪੱਖੀ ਨਾਅਰੇ ਉਠਾਏ ਜਾ ਰਹੇ ਨੇ, ਐਂਟੀ ਨੇਸ਼ਨ ਦਿਖਾਉਣ ਦੀ ਕੋਸ਼ਿਸ਼ ਜਿਹੜੀ ਉਹਨਾਂ ਵੀਡੀਓ ਦੇ ਵਿੱਚ ਕੀਤੀ ਜਾ ਰਹੀ ਹੈ। ਅਫੀਸ਼ੀਅਲੀ ਜਿਹੜੀਆਂ ਇਹ ਵੀਡੀਓ ਜਾਰੀ ਹੋਈਆਂ, ਇਹਨਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ, ਸਰਕਾਰ ਦਾ ਤੰਤਰ ਬਹੁਤ ਵੱਡਾ ਹੈ। सरकारी तंत्र सरकारी तंत्र बहुत बड़ा है, उनके पास बहुत कुछ है। वो हर जगह पे हर तरीके के हर रूप के लोग पैदा करने में सक्षम है। वो करते हैं, वो क्या नहीं कर सकते। आपने देखा पिछले आंदोलन के दौरान फेक यूनियंस खड़ियां करके सरकार ये ये आपकी आप ही के माध्यम से ये बात बाहर कर आती रही है कि आज एग्रीकल्चर मिनिस्टर को सौ संगठनों ने आकर कहा कि कानून बहुत बढ़िया, इनको लागू करो। ये होता रहा है। ऐसे लोग उनके पास होते हैं जिनसे ये कहीं पे भी खड़े कर कर ये ऐसा माहौल क्रिएट कर सकते हैं कि ये तो देखिए एंटी नेशन लोग हैं। ऐसी कोई बात नहीं है। हमारी हम ये कहते हैं कि हम यहाँ बैठे हैं, हमारी कोई इच्छा नहीं है कि हम दिल्ली में जाना, हमारा कोई जिद नहीं है, हमारा कोई प्रेस्टीज इशू नहीं है कि हमने दिल्ली जाना है। हमारा मामला सिर्फ इतना है कि हमारे ये साथ ये किए हुए वायदे सरकार पूरे करे, हम यहीं से वापस चले जाएंगे, हमारा कोई दिक्कत नहीं है। लेकिन अगर सरकार इस तरीके से बदनाम करती है तो मुझे लग रहा है कि सरकार अपने गलत सोच में पड़ी हुई है। देश को एकता की तरफ बढ़ाने के रास्ते पे सरकार की जिम्मेदारी बनती है कि पूरे देश को एक बनाकर आगे बढ़ाएं। ये एक ये गलत है कि किसी एक धर्म की बात करना, किसी एक कैटेगरी के लोगों की बात करना, ये देश की सरकार के लिए उचित बात नहीं।
ਡੱਲੇਵਾਲ ਸਾਹਿਬ, ਡੱਲੇਵਾਲ
ਡੱਲੇਵਾਲ ਸਾਹਿਬ, ਜਾਣਕਾਰੀ ਮਿਲ ਰਹੀ ਹੈ, ਡੱਲੇਵਾਲ ਸਾਹਿਬ, ਜਾਣਕਾਰੀ ਮਿਲ ਰਹੀ ਹੈ ਕਿ ਐਸਕੇਐਮ ਦੇ ਬਹੁਤ ਸਾਰੇ ਆਗੂ ਜਿਹੜੇ ਮੈਦਾਨ ਤੇ ਆ, ਉਹ ਤੁਹਾਡੇ ਨਾਲ ਨਹੀਂ ਹੈਗੇ।
ਸਰ, ਹੱਥ ਥੋੜਾ ਨੀਚੇ ਕਰ।
ਸਰਕਾਰ ਉਹਨਾਂ ਤੱਕ ਵੀ ਅਪਰੋਚ ਕੀਤੀ ਜਾ ਰਹੀ, ਉਹਨਾਂ ਤੋਂ ਵੀ ਰਾਏ ਲਈ ਜਾ ਰਹੀ ਹੈ ਕਿ ਐਮਐਸਪੀ ਤੇ ਜਿਹੜੀਆਂ ਦੋ ਫੋਰਮ ਲੜ ਰਹੇ ਆ, ਤਾਂ ਉਹਨਾਂ ਦੀ ਵੀ ਰਾਏ ਜੇ ਉਹਨਾਂ ਨੂੰ ਭਰ ਕੇ ਮੀਟਿੰਗ ਦੇ ਵਿੱਚ ਜਾਂ ਕਿਸੇ ਨੂੰ ਸੱਦਾ ਹੁੰਦਾ ਤਾਂ ਐਕਸੈਪਟ ਕਰੋਗੇ ਇਕੱਠੇ ਮੀਟਿੰਗ?
ਇਕੱਠੇ ਮੀਟਿੰਗ ਕਰਨ ਦੇ ਲਈ?
ਦੇਖੋ, ਸਵਾਲ ਇਹ ਹੈ, ਸਰਕਾਰ ਦਾ ਮੈਟਰ ਹੈ, ਸਰਕਾਰ ਨੇ ਕੀ ਤੋਂ ਰਾਏ ਲੈਣੀ ਹੈ, ਲੈ ਲੈ, ਸਾਨੂੰ ਕੀ ਦਿੱਕਤ ਹੈ? ਸਾਡਾ ਤਾਂ ਮਸਲਾ ਸਿਰਫ ਇਹ ਹੈ ਕਿ ਸਾਨੂੰ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਦੇਵੇ ਸਰਕਾਰ, ਸਾਡੇ ਕੰਨੀਓਂ ਕਾਲੇ ਚੋਰ ਤੋਂ ਰਾਏ ਲੈ।
डल्लेवाल साहब, ये ऑर्डिनेंस पे आपने कहा ऑर्डिनेंस आए, ये मांग उससे आगे नहीं बढ़नी चाहिए कि स्पेशल सेशन जब महिला आरक्षण बिल के लिए लाया गया और जिसका इम्प्लीमेंटेशन आज भी लग रहा है कि दस बारह साल बाद होगा, तो स्पेशल सेशन क्या नहीं आ सकता है? और स्पेशल सेशन अगर नहीं ला सकती है सरकार, तो क्या किसान अब इस मोदी सरकार के लिए वोट बैंक नहीं है?
देखिए, आपने बिल्कुल उचित कहा। तो हम तो बोल रहे हैं कि आपके पास समय है, उधर से ये बातें आ रही है देश के समक्ष। हम तो एक एक अरब चालीस करोड़ लोगों को बोलना चाहते हैं भी असल मकसद क्या है भी सरकार चाहे तो स्पेशल सेशन बुलाकर भी कानून बना सकती है, अगर नहीं तो अध्यादेश भी जारी किया जा सकता है। पर सरकार की नीयत में खोट है, वो समय बिताना चाहती है, करना कुछ नहीं चाहती। तो जो हम मांगे कर रहे हैं देश भर में, उसकी परसेप्शन को तोड़ मरोड़ कर पेश किया जा रहा है।
अच्छा, एक चीज और,
पंधेर साहब, क्या जो पिछली बैठक हुई थी उसमें इस ऑर्डिनेंस को लेकर कोई चर्चा हुई थी? आपने कहा था कि ऑर्डिनेंस लाया जा सकता है।
देखिए, जब चर्चा हो रही थी तो इस बात पे था भी, उस समय जब पहली मीटिंग चल रही थी तब तो संसद का सत्र चल रहा था। हमने कहा संसदीय सत्र चल रहा है, अब निर्णय कीजिए, तो इसमें अभी कोई नहीं था। तो वो परसेप्शन अलग किस्म की बनाने की कोशिश कर रहे हैं। अभी कोई पार्लियामेंट ना तो भंग हुई है ना भंग अभी होगी, जब इलेक्शन कोड आएगा देखेंगे। तो हम तो उसके उस, उसको जवाब किस ढंग से देना वो टेक्निकल बात कर रहे हैं।
पंधेर साहब, बात नहीं बनी तो दिल्ली कूच का ऐलान जारी रहेगा।
एक बात पंडेर साहब।
कल कल बैठक भी है, तो उसको क्या उम्मीद है कल बैठक में जाने से पहले?
देखिए, सवाल काइंडली एक, हाँ, आराम से सवाल जितने भी हैं सभी सवाल कर लें भाई, सभी के सवालों का जवाब देंगे हम, लेकिन आराम से। देखिए, उलझ जाती है बात, तो इधर से कोई सवाल आए। हाँ
ਡੱਲੇਵਾਲ ਸਾਹਿਬ, ਸਵਾਲ ਇਹ ਹੈ ਕਿ ਜਦੋਂ ਪਹਿਲਾਂ ਦਿੱਲੀ ਅੰਦੋਲਨ ਗਿਆ ਸੀ ਉਦੋਂ ਏਕਤਾ ਦੀ ਗੱਲ ਹੁੰਦੀ ਸੀ, ਹੁਣ ਵੀ ਕੀ ਏਕਤਾ ਕੀਤੀ ਜਾ ਸਕਦੀ ਹੈ, ਏਕਤਾ ਹੋ ਸਕਦੀ ਹੈ? ਕਿਉਂਕਿ ਜਿਹੜੇ ਐਸਕੇਐਮ ਹੈ ਉਹ ਵੱਖ-ਵੱਖ ਪ੍ਰੋਗਰਾਮ ਦੇ ਰਹੀ ਹੈ। ਅੱਜ ਉਗਰਾਹਾਂ ਜਥੇਬੰਦੀ ਨੇ ਕਿਹਾ ਕਿ ਬੀਜੇਪੀ ਦੇ ਜਿਹੜੇ ਲੀਡਰ ਨੇ ਉਹਨਾਂ ਦੇ ਤਿੰਨ ਲੀਡਰਾਂ ਦੇ ਘਰ ਦਾ ਉਹ ਘਿਰਾਓ ਕਰ ਰਹੇ ਆ। ਉਹ ਕਹਿ ਰਹੇ ਨੇ ਕਿ ਤਾਲਮੇਲ ਦੇ ਰੂਪ ਦੇ ਵਿੱਚ ਅਸੀਂ ਤੁਹਾਡੇ ਨਾਲ ਸਮਰਥਨ ਕਰ ਰਹੇ ਹਾਂ। ਉਹਨਾਂ ਨੂੰ ਕੀ ਤੁਸੀਂ ਸੱਦਾ ਨਹੀਂ ਦਿਓਗੇ ਦਿਲ ਵੱਡਾ ਕਰਕੇ ਕਿ ਉਹ ਆਉਣ ਤੁਹਾਡੇ ਅੰਦੋਲਨ ਦੇ ਵਿੱਚ?
ਦੇਖੋ, ਬੜੀ ਇੰਪੋਰਟੈਂਟ ਗੱਲ ਹੈ। पिछला साल भी जो पिछला आंदोलन लड़ा दो हज़ार बीस में, जब वो आंदोलन लड़ा, इतना बड़ा आंदोलन हुआ, उस समय सभी संगठन एकजुट तो नहीं थे।
ये जो पंधेर साहब बैठे हैं, ये अलग तरीके से हमारे साथ उसको सपोर्ट कर रहे थे, उग्राहां साहब भी सपोर्ट कर रहे थे, हम एक एक अलग प्लेटफॉर्म पर लड़ रहे थे। अगर वो कोई सपोर्ट करता है इसकी, अगर कोई भी आदमी समझता है कि इसकी सपोर्ट की आज जरूरत है, इन मांगों की जरूरत है, इस आंदोलन को सपोर्ट कर सकता है, उसको कौन रोकेगा? वो किसी प्लेटफॉर्म भी कर सकते हैं। ये कोई जरूरी नहीं होता कि हम एक जगह पे एक ही स्टेज बनाकर उसके उसका समर्थन करें। आज हम यहाँ पे स्टेज एक चल रहा है, यहाँ पे चल रहा है। हमारा जो उड़ीसा का किसान कर रहा है हमारे लिए, हमारे समर्थन, वो यहाँ तो नहीं कर रहा, यहाँ तो नहीं कर रहा ना। अगर वो वहाँ पे बैठा कर रहा है, मध्य प्रदेश में कर रहा है, केरला, कर्नाटका, तमिलनाडु में कर रहा है, तो वो भी हमारे इस आंदोलन का समर्थन है, आंदोलन का ही पार्ट माना जाता माना जाता है। ऐसा नहीं होता कि हमारा एक जगह पे इकट्ठे होकर ही वो किया जा सकता है, ऐसा भ्रम नहीं रखना चाहिए।
ਡੱਲੇਵਾਲ ਸਾਹਿਬ, ਜਿ- ਜਿਹਦੇ ਜਵਾਬ ਪੰਧੇਰ ਸਾਹਿਬ ਨੇ ਸ਼ੁਰੂ ਸ਼ੁਰੂ ਚ ਦਿੱਤੇ ਹੈ, ਉਹ ਜਿੰਨੀ ਵੀ ਜਾਣਕਾਰੀ ਤੁਹਾਡੇ ਕੋਲ ਪਹੁੰਚੀ ਹੈ ਕਿ ਐਮਐਸਪੀ ਦੇ ਖਿਲਾਫ ਕੇਂਦਰ ਸਰਕਾਰ ਕਹਿ ਰਹੀ ਹੈ ਕਿ ਮਹਿੰਗਾਈ ਵੱਧ ਜੂਗੀ ਜਾਂ ਜੋ ਜੋ ਵੀ ਉਹਨਾਂ ਜੋ ਗੱਲਾਂ ਨੇ, ਉਹ ਤੁਹਾਡੇ ਕੋਲ ਰਿਟਨ ਦੇ ਵਿੱਚ ਹੈ ਉਹਨਾਂ ਦੇ ਉਹਨਾਂ ਦੇ ਬੇਸ ਤੁਸੀਂ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਜਵਾਬ ਦਿੱਤੇ ਨੇ?
ਅਸਲ ਵਿੱਚ ਇਹ ਹੈ ਵੀ ਪ੍ਰਚਾਰ ਮਾਧਿਅਮ ਜਿਹੜੇ ਆ, ਸਭ ਤੋਂ ਵੱਡਾ ਰੋਲ ਦੇਸ਼ ਵਿੱਚ ਅਪਣਾਉਂਦੇ ਆ। ਤੁਹਾਡਾ ਸਮਰਥਨ ਤੁਹਾਡੀ ਜਾਇਜ਼ ਗੱਲ ਤੇ ਦੁਨੀਆ ਕਰਦੀ ਆ। ਆਪਣੀ ਗੱਲ ਨੂੰ ਕਿਸ ਢੰਗ ਨਾਲ ਅਸੀਂ ਜਸਟੀਫਾਈ ਕਰੀਏ, ਅਸੀਂ ਉਹ ਢੰਗ ਨੂੰ ਅਪਣਾਇਆ ਹੈਗਾ ਵੀ ਜੋ ਉਹ, ਕਿਉਂਕਿ ਸਰਕਾਰ ਦੇ ਮੁਕਾਬਲੇ ਤਾਂ ਅਸੀਂ ਬਹੁਤ ਛੋਟੇ ਆ, ਸਾਡਾ ਉਹਦਾ ਪ੍ਰਚਾਰ ਸਿਸਟਮ ਨਹੀਂ ਹੈਗਾ। ਜੇ ਉਹਨਾਂ ਦੀ ਗੱਲ ਲੋਕਾਂ 'ਚ ਜਾ ਵੜੀ ਵੀ ਗੱਲ ਤਾਂ ਆ ਵਾ, ਸਾਡੇ ਸਮਰਥਨ ਨੂੰ ਠੇਸ ਵੱਜੂਗੀ। ਅਸੀਂ ਉਹਦਾ ਜਵਾਬ ਦਿੱਤਾ ਵੀ ਅਸਲ ਗੱਲ ਆ ਨਹੀਂ ਹੈ, ਅਸਲ ਗੱਲ ਆ ਵਾ। ਤੇ ਭਾਜਪਾ ਜਾਂ ਕੇਂਦਰ ਸਰਕਾਰ ਦੇ ਅੰਦਰੋਂ ਵੀ ਉਹਦੇ ਤੇ ਦਬਾਅ ਬਣੂਗਾ ਵੀ ਜੇ ਉਹਨਾਂ ਦੀ ਗੱਲ ਵਾਜਬ ਆ ਤਾਂ ਮੰਨੀ ਕਿਉਂ ਨਹੀਂ ਜਾ ਸਕਦੀ। ਇਸ ਕਰਕੇ ਅਸੀਂ ਗੱਲਾਂ ਕਹੀਆਂ ਹੈਗੀਆਂ।
अच्छा पंधेर साहब, आपने कहा कि A two plus F L पे आप रेडी हैं, आ जाए। A two plus F L पे है,
ਨਾ ਨਾ
No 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 हम हमारा ये कभी भी नहीं हुआ कि हम A two plus F L के ऊपर सहमत हैं।
हाँ हाँ, सी टू प्लस फिफ्टी, हाँ हाँ
हमने हम ये कह रहे हैं कि A two plus F L पर ऊपर ये वो दे रहे हैं, हम मांगते हैं सी टू प्लस फिफ्टी के हिसाब से, हम ये मांगते हैं।
हाँ, ठीक,
नहीं, एक और आपके लिए कर लेते डलिया, A plus two F L पे बोले ना, आप जो एम एस पी दे रहे हैं उसी पे दे रहे हैं ना।
हाँ,
हम बोला जो आप तय कर रहे हैं उस पे ऊपर लीगल कानून बना दे दिए।
एक
आप सुनिए, सी टू प्लस पे चर्चा जारी रखेंगे, मांग तो हमारी ये है, कानून बनाने के लिए सी टू प्लस फिफ्टी पे पहले चर्चा करें, काम तो लेट हो जाएगा।
हम्म
जो आप दे रहे हैं, जिन तेईस फसलों के एम एस पी आप दे रहे हैं, उस पर आप अध्यादेश कानून बना दे।
यही सवाल यही था कि अगर A two plus fifty A two plus F L पे आप कानून चाहते हैं और कानून बनाने के लिए उस पर भी सरकार नहीं तैयार है, तो आप किसानों के बीच क्या ये बात लेके जाएंगे कि आज की तारीख में जो A two plus F L है वो भी धोखा है? क्योंकि फिर कैसे महंगाई, जब उसकी आप कह रहे हो कि हम दे रहे हैं, फिर कैसे महंगाई?
ये, यही बात है असल कि आप तेईस फसलों का अनाउंस तो करते हैं, खरीदी तो करते हैं तीन चार पर, वो लूट हमारी जो कारपोरेट से करवा रहे हैं, हम उसे बंद करवाना चाहते हैं पहले स्टेप में। आगे की सी टू प्लस फिफ्टी की लड़ाई अपने आप में जारी है।
ਪੰਧੇਰ ਸਾਹਿਬ, ਹੁਣ ਕੱਲ ਦੀ ਜਿਹੜੀ ਮੀਟਿੰਗ, ਪੰਧੇਰ ਸਾਹਿਬ, ਕੱਲ ਦੀ ਜਿਹੜੀ ਹੁਣ ਮੀਟਿੰਗ ਹੋਣ ਜਾ ਰਹੀ ਹੈ, ਕੀ ਲੱਗਦਾ ਕਿ ਮਸਲੇ ਦਾ ਹੱਲ ਨਿਕਲੇਗਾ, ਕੁਝ ਸਹਿਮਤੀ ਬਣੇਗੀ, ਕੁਝ ਗੱਲਾਂ ਜਿਹੜੀਆਂ ਮੁੱਖ ਮੰਗਾਂ ਹੈ?
ਦੇਖੋ, ਜਿਸ ਤਰੀਕੇ ਦੇ ਨਾਲ ਪੰਧੇਰ ਸਾਹਿਬ ਨੇ ਗੱਲ ਕਲੀਅਰ ਕੀਤੀ ਹੈ, मैं ये कहना चाह रहा हूँ कि कल जो बैठक होगी वो अभी तक समय के गर्भ में है। वहां से क्या निकाल कर बाहर बाहर आएगा, वो जो निकल कर बाहर आएगा उसी के आधार पर बात होगी। हम ये आज कहें कि सहमति होगी, होने की संभावना है, वो लेकर कुछ ना आए, वो वो तो कोई बात ना हो। हाँ, जो आएगा वो सब आपके सामने होगा। जो आपने कहा, हमारा ये पर मतलब नहीं है। जो पंधेर साहब ने कहा, पंधेर साहब ने ये कहा है कि आप एक बार जो हमें सी ए सी पी की रिपोर्ट के हिसाब से हम हमें फसलों का भाव तय करते हो, वो उसी के ऊपर एक बार ये अनाउंस करो कि हम आपको हम आपको इस पूरी की पूरी फसलों की खरीदी का गारंटी का कानून देते हैं, बस हम इतना मांगते हैं। आगे की बात है जो फिर फिर बात चली चलती रहेगी।
ਸਾਹਿਬ, ਦਾਲਾਂ ਨੂੰ ਲੈ ਕੇ ਇੱਕ ਗੱਲ ਕੀਤੀ ਸੀਗੀ ਕਿ ਵਿਦੇਸ਼ਾਂ ਤੋਂ ਐਕਸਪੋਰਟ ਦਾਲਾਂ ਕੀਤੀਆਂ ਜਾਂਦੀਆਂ ਨੇ, ਜੇਕਰ ਪੰਜਾਬ ਝੋਨਾ ਪੂਰੇ ਦੇਸ਼ ਨੂੰ ਦੇ ਸਕਦਾ ਤਾਂ ਫਿਰ ਇਸ ਨੂੰ ਪੱਧਰ ਹੇਠ ਹੈ। ਦਾਲਾਂ ਤੇ ਸੈਂਟਰ ਕੀ ਕਹਿ ਰਿਹਾ, ਉਹ ਰਾਜ਼ੀ ਹੈ ਕਿ ਪੂਰੀ ਐਮਐਸਪੀ ਦੇਣ ਨੂੰ ਲੈ ਕੇ ਰਾਜ਼ੀ ਹੈ ਜਾਂ ਨਹੀਂ?
ਦੇਖੋ, ਦੋਵੇਂ ਗੱਲਾਂ, ਦਾਲਾਂ ਵੀ ਬਾਹਰੋਂ ਮੰਗਾ ਰਹੇ, ਤੇਲ ਬੀਜ ਵੀ ਬਾਹਰੋਂ ਮੰਗਾ ਰਹੇ ਆ, ਠੀਕ ਹੈ ਜੀ। ਤੋ ਅਸੀਂ ਤਾਂ ਕਹਿੰਦੇ ਆ ਵੀ ਜੇ ਤੁਸੀਂ ਐਮਐਸਪੀ ਦੀ ਗਰੰਟੀ ਕਾਨੂੰਨ ਬਣਾ ਦੋ, ਡਿਵਰਸੀਫਿਕੇਸ਼ਨ ਐਮਐਸਪੀ ਦੀ ਖਰੀਦ ਗਰੰਟੀ ਨਾਲ ਜੁੜਿਆ ਹੋਇਆ ਵਾ। ਇਹ ਦੋਵੇਂ ਐਵੇਂ ਕਹੀ ਜਾਓ ਡਿਵਰਸੀਫਿਕੇਸ਼ਨ ਡਿਵਰਸੀਫਿਕੇਸ਼ਨ, ਉਹ ਹੋਣਾ ਹੀ ਨਹੀਂਗਾ ਕਦੇ। ਕਿਸਾਨ ਨੇ ਉਹ ਫਸਲ ਬੀਜਣੀ ਆ ਜਿਹਦੇ ਵਿੱਚ ਵੱਧ ਤੋਂ ਵੱਧ ਪੈਸਾ ਉਹਨੂੰ ਮਿਲਦਾ ਹੈਗਾ। ਜੇ ਐਮਐਸਪੀ ਖਰੀਦ ਦਾ ਗਰੰਟੀ ਦਾ ਕਾਨੂੰਨ ਬਣ ਜਾਵੇ ਤੇ ਪੰਜਾਬ ਦਾਲਾਂ ਆ, ਰਾਜਸਥਾਨ ਵਿਦ ਪੰਜਾਬ ਇਹ ਤੇਲਾਂ ਦੇ ਢੇਰ ਲਾ ਦੂਗਾ, ਬਾਹਰੋਂ ਫਸਲ ਮੰਗਾਉਣ ਦੀ ਲੋੜ ਨਹੀਂ। ਤੇ ਆਪ ਹੈ ਸੈਂਟਰ ਇਸ ਲਈ ਫਿਲਹਾਲ ਤਾਂ ਰੈਡੀ ਨਜ਼ਰ ਨਹੀਂ ਆ ਰਿਹਾ।
ਕੇਂਦਰ ਕੀ ਕਹਿ ਰਿਹਾ?
ਪੰਧੇਰ ਸਾਹਿਬ, ਸੰਯੁਕਤ ਕਿਸਾਨ ਮੋਰਚੇ ਦਾ ਸਾਥ ਮਿਲ ਰਿਹਾ ਜੀ ਤੁਹਾਨੂੰ। ਸੰਯੁਕਤ ਕਿਸਾਨ ਮੋਰਚੇ ਨੇ ਅੱਜ ਵੀ ਟੋਲ ਪਲਾਜ਼ੇ ਬੰਦ ਕਰਨ ਦਾ ਐਲਾਨ ਕੀਤਾ, ਕੱਲ੍ਹ ਨੂੰ ਵੀ ਟੋਲ ਪਲਾਜ਼ੇ ਬੰਦ ਕਰਨਗੇ। ਕੀ ਬਾਅਦ ਦੇ ਵਿੱਚ ਤੁਸੀਂ ਇੱਕ ਹੋਵੋਗੇ? ਸੰਯੁਕਤ ਕਿਸਾਨ ਮੋਰਚਾ ਇੱਥੇ ਆ ਕੇ ਬੈਠੇਗਾ ਜੀ?
ਮਿਲ ਗਿਆ।
ਦੇਖੋ, ਇਹ ਮੈਨੂੰ ਲੱਗਦਾ ਇੱਕੋ ਹੀ ਕੁਐਸਚਨ ਨੂੰ ਬਾਰ-ਬਾਰ ਰਿਪੀਟ ਨਹੀਂ ਕਰਨਾ ਚਾਹੀਦਾ।
ਸਰ, ਲੇਟ ਹੋ ਗਿਆ।
ਇਹ ਇਹ- ਇਹਦਾ ਸਵਾਲ ਇਹਦਾ ਸਵਾਲ ਦਿੱਤਾ, ਜਵਾਬ ਦਿੱਤਾ ਜਾਵੇ।
ਪੰਧੇਰ ਸਾਹਿਬ, ਇੱਕ ਇੱਕ ਸਵਾਲ ਹੋਰ ਹੈ ਕਿ ਐਮਐਸਪੀ ਝੋਨੇ ਦੇ
ਹਾਂ
ਸਾਡੇ ਬੰਦੇ ਦਾ ਆਇਆ ਜਵਾਬ
ਫਸਲ ਤੇ ਪੰਜਾਬ ਤੇ ਹਰਿਆਣੇ ਨੂੰ ਮਿਲ ਰਹੀ ਹੈ,
ਹਾਂ,
ਪੰਧੇਰ ਸਾਹਿਬ ਆਹ ਸੀ ਪੁੱਛਿਆ
ਸੈਂਟਰ ਦੀ ਇਹ ਦਲੀਲ ਹੈ ਕਿ ਅਗਰ ਪੂਰੇ ਦੇਸ਼ 'ਚ ਕਰਤੀ ਤਾਂ ਫਿਰ ਕਿਤੇ ਪੂਲ ਸਿਸਟਮ ਤਾਂ ਨਹੀਂ ਹੋ ਜਾਏਗਾ ਕਿ ਪੰਜਾਬ 'ਚ ਹਰਿਆਣੇ ਤੋਂ ਇਸ ਤੋਂ ਜ਼ਿਆਦਾ ਨਹੀਂ ਚੱਕਣੀ ਕਿਉਂਕਿ ਪੂਰੇ ਦੇਸ਼ ਦੀ ਆ ਰਹੀ ਹੈ?
ਇਹ ਜਵਾਬ ਪੁੱਛਿਆ ਉਹਨਾਂ ਪੀਸੀ ਜਾਵਾਂਗੇ।
ਔਰ ਅਜਿਹਾ ਤਾਂ ਨਹੀਂ ਹੋਏਗਾ ਕਿ ਮਜ਼ਦੂਰ ਜਿਹੜਾ ਹੈ ਉਹ ਅਗਰ ਯੂਪੀ ਬਿਹਾਰ 'ਚ ਹੀ ਅ, ਉੱਥੇ ਬਿਜਲੀ ਸ਼ੁਰੂ ਕਰ ਦੇਗਾ, ਉੱਥੇ ਅਗਰ ਖੇਤਰਫਲ ਦੇ ਹਿਸਾਬ ਨਾਲ ਦੇਖੀਏ ਜਾਂ ਉੱਥੋਂ ਦੀ ਜਨਸੰਖਿਆ ਦੇ ਹਿਸਾਬ ਨਾਲ ਦੇਖੀਏ ਤਾਂ ਪੰਜਾਬ ਪਿੱਛੇ ਤਾਂ ਨਹੀਂ ਰਹਿ ਜਾਏਗਾ, ਨੁਕਸਾਨ ਤਾਂ ਨਹੀਂ ਹੋਏਗਾ?
ਹੋਰ ਦੱਸੋ, ਹੋ ਗਿਆ ਕੋਈ ਹੋ ਗਿਆ ਵੀ ਕਰ ਰਹੇ ਕਰ ਰਹੇ ਬਸ
ਇਹ ਇੱਕ ਟੈਕਨੀਕਲ ਸਵਾਲ ਦਾ
ਹੋ ਗਿਆ, ਹੋ ਗਿਆ, ਹੋਇਆ ਨਹੀਂ
ਇਹ ਇਹ ਤ- ਇੱਕ ਤਬਕਾ ਇਹ ਗੱਲਾਂ ਪੰਜਾਬ ਹਰਿਆਣੇ 'ਚ ਫੈਲਾ ਰਿਹਾ ਵਾ ਵੀ ਜੇ ਦੇਸ਼ ਭਰ ਦੇ ਵਿੱਚ ਐਮਐਸਪੀ ਮਿਲ ਗਈ ਤਾਂ ਪੰਜਾਬ ਹਰਿਆਣੇ ਦੀ ਐਮਐਸਪੀ ਘਟ ਸਕਦੀ ਆ। ਉਹ ਯਾਰੋ, ਜਦੋਂ ਅਸੀਂ ਦੇਸ਼ ਨੂੰ ਐਮਐਸਪੀ ਦਿਵਾਉਣ ਜੋਗੇ ਹੋ ਗਏ ਤੇ ਜਿਹੜੇ ਅੰਦੋਲਨ ਦੇ ਮੁੱਖ ਸਟੇਕ ਹੋਲਡਰ ਆ, ਸਾਡੀ ਐਮਐਸਪੀ ਕਿਹੜਾ ਖੋਹ ਕੇ ਲੈ ਜਾਊਗਾ? ਇਹ ਕਦੀ ਨਹੀਂ ਹੋਊਗਾ। ਇਹ ਤੇ- ਇਹ ਕਰਾਂਗੇ, ਪਹਿਲੋਂ ਪਹਿਲੋਂ ਇਹ ਤੈਅ ਹੋਊ।
ਸੁਣੋ, ਇੱਕ ਹੋਰ ਮੈਂ ਕਲੀਅਰ ਕਰ ਦਿਆਂ।
ਕੇਂਦਰ ਕਹਿ ਕੀ ਰਿਹਾ ਜੀ? ਕਿਉਂਕਿ ਤਿੰਨ ਚਾਰ ਮੀਟਿੰਗ।
ਇੱਕ ਮਿੰਟ, ਇੱਕ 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 ਮਿੰਟ, ਇਹਨਾਂ ਦੇ ਸਵਾਲ ਦੇ ਵਿੱਚ ਥੋੜੀ ਹੋਰ ਮੈਂ ਇਹਨੂੰ ਕਲੈਰਿਟੀ
ਹਾਂਜੀ ਹਾਂਜੀ।
ਕਲੈਰਿਟੀ ਦੇ ਦਿਓ ਕਿਉਂਕਿ ਬੜਾ ਇੱਕ ਮੈਸੇਜ ਆ ਰਿਹਾ।
ਕਰ ਦਿਆਂ। ਦੇਖੋ, ਐਮਐਸਪੀ ਦੀ ਗਰੰਟੀ, ਖਰੀਦੀ ਦੀ ਗਰੰਟੀ ਦਾ ਕਾਨੂੰਨ ਮੰਗਿਆ ਜਾ ਰਿਹਾ ਹੈ।
ਹੋ ਗਿਆ ਮਮਾ ਬਾਈ ਜੀ, ਮਾੜਾ ਸਿਰ ਪਿੱਛੇ ਰੱਖਿਆ ਕਰੋ ਯਾਰ।
यहाँ पे हमारी हमारी फसल किसी भी स्टेट में कोई भी खरीदे, वो उस निर्धारित किए गए रेट से कम ना खरीदे।
ਹੋਰ ਯਾਰ
हमारी तो मांग ये है।
ਹਾਂ ਜੀ।
ਮਾੜਾ ਜਿਹਾ ਪਿੱਛੇ ਤੁਹਾਡਾ ਹੀ ਹੈ ਯਾਰ, ਸਵਾਲ ਪੁੱਛਣਾ, ਸਾਈਡ ਤੇ ਹੋ ਥੋੜਾ ਜਿਹਾ।
कौन खरीदे, कहाँ खरीदे, कितनी खरीदे, वो हमारी उससे कम नहीं खरीदी जानी चाहिए।
ਇਹ ਕੈਪ ਕੈਪ ਸਿਸਟਮ ਤਾਂ ਨਹੀਂ ਸਰਕਾਰ ਲਾ ਦੇਗੀ?
यही तो देखिए, मैंने जो आप अभी अभी और भी इसको भी क्लियर कर देता हूँ। अभी आप पंजाब के अंदर हो, हरियाणा के अंदर है, क्या चल रहा है? राजस्थान के अंदर तो बहुत पहले से ये शुरू हो गया, पोर्टल सिस्टम चल रहा है। ये कहा जा रहा है, पिछले साल भी यह हुआ, धरने प्रदर्शन करने के बाद उसको ठीक करवाया कि एक एकड़ से केवल इक्कीस क्विंटल धान ही खरीदा जाएगा, इस एरिया से केवल बाईस क्विंटल धान ही खरीदा जाएगा। क्यों भाई, वो क्यों है? क्या ये फिर उसकी पूरी की पूरी खरीदी हो रही है? जो डब्ल्यू टी ओ का प्रभाव है, जो उसके प्रेशर के नीचे हमारी सरकार कर रही है, बाहर से अनाज मंगवाने की जो पॉलिसी है, उनके आधार पे ये सरकार चल रही है। यही है कि हमारे लोगों को समझने की जरूरत है। यहाँ तक बात है उनकी, जो डब्ल्यू टी ओ की हम बात करते हैं, उसमें यह स्पष्ट किया गया है कि साढ़े आठ परसेंट जिस दिन से डब्ल्यू टी ओ का प्रभाव शुरू होगा, उसी दिन से साढ़े आठ परसेंट किस देश का लोग कंज्यूम, जितना माल कंज्यूम करते हैं, जितना अनाज कंज्यूम कंज्यूम करते हैं, जितना तेल कंज्यूम करते हैं, उसका साढ़े आठ परसेंट बाहर से मंगवाना ही पड़ेगा। देश का किसान का भले कुछ भी हो, हमारी लड़ाई उसके खिलाफ है। हम ये चाहते हैं कि एक एक दाना हमारे देश के किसान का खरीदा जाना चाहिए, इसीलिए तो हम कानून मांग रहे हैं।
ਠੀਕ, ਧੰਨਵਾਦ।
thank you. ਦਲਜੀਤ ਜੀ।
ਗੱਲਬਾਤ ਹੋਈ ਆ, ਕਿਉਂਕਿ ਕਲਸਟਰ ਵਾਈਜ਼ ਪਿੰਡਾਂ ਦੇ ਵਿੱਚ ਗਰੋ ਇੰਸ਼ੋਰੈਂਸ ਲਾਗੂ ਹੁੰਦਾ, ਜਦ ਕਿ ਵੱਟ ਵੱਟ ਛੱਡ ਜਾਂਦੀ ਹੈ ਤੇ ਇੱਕ ਖੇਤ 'ਚ ਪਾਣੀ ਖੜਾ ਹੁੰਦਾ, ਦੂਜੇ 'ਚ ਬਿਲਕੁਲ ਸਾਫ਼ ਹੁੰਦਾ।
ਦੋ ਗੱਲਾਂ, ਇੱਕ ਤਾਂ ਉਹ ਹਜੇ ਪ੍ਰਾਈਵੇਟ ਖੇਤਰ ਦੇ ਵਿੱਚ ਫਸਲਾਂ ਦੀ ਜਿਹੜਾ ਬੀਮਾ ਦੇ ਰਹੇ ਆ, ਅਸੀਂ ਉਹਨੂੰ ਰੱਦ ਕਰਦੇ ਆ ਵੀ ਸਰਕਾਰ ਆਪਣੇ ਪ੍ਰੀਮੀਅਮ ਤੇ ਸਾਨੂੰ ਬੀਮਾ ਦੇਵੇ। ਦੂਜੀ ਗੱਲ, ਖੇਤ ਨੂੰ ਏਕੜ ਦੇ ਵਿੱਚ ਵੀ ਕਿੱਲਾ ਹੁੰਦਾ, ਅੱਧਾ ਕਿੱਲਾ ਮਰ ਸਕਦਾ, ਜਿਹੜਾ ਖੇਤ ਹੈ ਕੋਈ ਖੇਤ ਦਾ ਟੁਕੜਾ ਹੋਵੇ, ਖੇਤ ਨੂੰ ਏਕੜ ਨੂੰ ਇਕਾਈ ਮੰਨ ਕੇ ਜਿਹੜਾ ਫਸਲ ਦਾ ਬੀਮਾ ਦਿੱਤਾ ਜਾਵੇ। ਤੇ ਕੱਲ ਮੰਤਰੀ ਵੀ ਕਹਿ ਰਹੇ ਸੀ ਵੀ ਅਸੀਂ ਤਾਂ ਦਿੱਤਾ ਹੋਇਆ, ਉਹਦੇ ਵਿੱਚ ਤੁਸੀਂ ਕਿਤੇ ਆਂਕੜੇ ਪੜੋ ਤੇ ਮਹਾਰਾਸ਼ਟਰ ਦੇ ਵਿੱਚ ਇਕੱਲੇ ਤਰਵੰਜਾ ਹਜ਼ਾਰ ਕਰੋੜ ਰੁਪਈਆ ਕੰਪਨੀਆਂ ਇਕੱਠੀਆਂ ਕਰਕੇ ਲੈ ਗਏ ਤੇ ਮਿਲਿਆ ਕੁਛ ਨਹੀਂ। ਹਰਿਆਣੇ ਵਾਲੇ ਲੜ ਰਹੇ ਆ ਵੀ ਸਾਡੇ ਕੋਲ ਕੰਪਨੀਆਂ ਨੇ ਪ੍ਰੀਮੀਅਮ ਪੜਾ ਰਿਹਾ, ਔਰ ਜਦੋਂ ਕੰਪਨਸੇਟ ਕਰਨ ਦੀ ਵਾਰੀ ਆਈ ਤਾਂ ਪ੍ਰੀਮੀਅਮ ਵਾਪਸ ਕਰ ਦਿੱਤਾ। ਤੇ ਇਹਦੇ 'ਚ ਵੀ ਰੌਲਾ ਹੈਗਾ। ਧੰਨਵਾਦ ਹੈ ਮੇਰੇ ਖਿਆਲ, ਧੰਨਵਾਦ ਹੈ।